pahredar ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਜੀ ਆਇਆਂ ਨੂੰ। ਅੱਜ ਦੇ ਵੀਡੀਓ ਦੇ ਵਿੱਚ ਗੱਲ ਹੋਏਗੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੇ ਬਾਅਦ ਬਦਲੇ ਹੋਏ ਰਾਜਨੀਤਿਕ ਹਾਲਾਤ ਦੀ, ਉਸ ਦਾ ਪੰਜਾਬ ਦੇ ਵਿੱਚ ਕੀ ਅਸਰ ਹੋਏਗਾ ਤੇ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਅਗਲਾ ਕਦਮ ਕੀ ਹੈ। ਤੋ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਅੱਜ ਦੇ ਵੀਡੀਓ ਦੀ ਸ਼ੁਰੂਆਤ ਕਰਾਂਗੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣ ਦੇ ਬਾਅਦ ਬਦਲੇ ਹੋਏ ਰਾਜਨੀਤਿਕ ਹਾਲਾਤਾਂ ਦੀ। ਦਿੱਲੀ ਦੇ ਵਿਧਾਨ ਸਭਾ ਚੋਣਾਂ ਦੇ ਪਰਿਣਾਮ ਜਦੋਂ ਹੀ ਆਏ, ਅਰਵਿੰਦ ਕੇਜਰੀਵਾਲ ਹੋਰਾਂ ਨੇ ਪੰਜਾਬ ਦੇ ਸਾਰੇ ਪਾਰਟੀ ਦੇ ਐਮਐਲਏਜ਼ ਨੂੰ ਦਿੱਲੀ ਸੱਦਿਆ, ਉਹਨਾਂ ਨੂੰ ਸਮਨ ਕੀਤਾ ਤੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਇੱਕ ਪਾਸੇ ਅਰਵਿੰਦ ਕੇਜਰੀਵਾਲ ਹੋਰੀ ਮੀਟਿੰਗ ਕਰ ਰਹੇ ਸੀ ਤੇ ਦੂਜੇ ਪਾਸੇ ਅਫਵਾਹਾਂ ਦਾ ਬਾਜ਼ਾਰ ਗਰਮ ਸੀ। ਅਫਵਾਹ ਇਹ ਥੀ ਕਿ ਹੁਣ ਅਰਵਿੰਦ ਕੇਜਰੀਵਾਲ ਦਿੱਲੀ ਦੇ ਵਿੱਚ ਸੱਤਾ ਖੋ ਚੁੱਕੇ ਨੇ ਤੇ ਉਹਨਾਂ ਦਾ ਅਗਲਾ ਕਦਮ ਪੰਜਾਬ ਹੋਵੇਗਾ, ਭਗਵੰਤ ਮਾਨ ਨੂੰ ਹਟਾ ਦਿੱਤਾ ਜਾਏਗਾ ਤੇ ਅਰਵਿੰਦ ਕੇਜਰੀਵਾਲ ਆਪ ਮੁੱਖ ਮੰਤਰੀ ਬਣਨਗੇ। ਇਹ ਅਫਵਾਹਾਂ ਦਾ ਬਾਜ਼ਾਰ ਗਰਮ ਸੀ। ਹਾਲਾਂਕਿ ਮੀਟਿੰਗ ਦੇ ਬਾਅਦ ਤੇ ਅੱਜ ਕਿੰਨੇ ਦਿਨ ਹੋ ਗਏ, ਜੋ ਕੁਝ ਪਾਰਟੀ ਦੇ ਵੱਲੋਂ ਕਿਹਾ ਗਿਆ, ਜੋ ਕੁਝ ਸਾਹਮਣੇ ਆਇਆ ਉਹ ਇਹ ਕਿ ਜਿਹੜੀ ਮੀਟਿੰਗ ਸੀ ਉਹ ਸਿਰਫ ਇਸ ਲਈ ਸੱਦੀ ਗਈ ਥੀ ਤਾਂ ਕਿ ਐਮਐਲਏਸ ਦਾ ਬਿਖਰਾਵ ਨਾ ਹੋਏ ਤੇ ਪਾਰਟੀ ਦਾ ਬਿਖਰਾਵ ਨਾ ਹੋਏ ਤੇ ਪਾਰਟੀ ਇਕਜੁੱਟ ਰਹੇ। ਖੈਰ, ਅਫਵਾਹਾਂ ਦਾ ਬਾਜ਼ਾਰ ਤਾਂ ਹੁਣ ਵੀ ਗਰਮ ਹੈ। ਇਹ ਕਿਹਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਪੰਜਾਬ ਆਉਣਗੇ ਕਿਉਂਕਿ ਦਿੱਲੀ ਦੇ ਵਿੱਚ ਉਹਨਾਂ ਦੀ ਕੋਈ ਪਾਵਰ ਨਹੀਂ, ਹੁਣ ਆਪੋਜੀਸ਼ਨ ਦੇ ਵਿੱਚ ਬੈਠੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਰਾਜਨੀਤਿਕ ਮੁਸ਼ਕਲ ਹੈ ਉਹ ਵੀ ਵਧਣੇ ਵਾਲੀ ਹੈ। ਵਧਣੇ ਵਾਲੀ ਇਸ ਕਰਕੇ ਕਿ ਜਿਹੜੇ ਕੇਸ ਉਹਨਾਂ ਦੇ ਖਿਲਾਫ ਦਰਜ ਹੋਏ ਸੀ, ਉਹਨਾਂ ਦੇ ਪਾਰਟੀ ਦੇ ਖਿਲਾਫ ਦਰਜ ਹੋਏ ਸੀ, ਸ਼ਰਾਬ ਘੁਟਾਲੇ ਦੀ ਗੱਲ ਮੈਂ ਕਰ ਰਿਹਾ, ਉਹਦੀ ਜਾਂਚ ਹੁਣ ਵੀ ਜਾਰੀ ਹੈ, ਚੱਲ ਰਹੀ ਹੈ। ਤੇ ਅਰਵਿੰਦ ਕੇਜਰੀਵਾਲ ਜੇ ਪੰਜਾਬ ਆਉਂਦੇ ਹੈ ਤਾਂ ਉਹਨਾਂ ਦਾ ਕਦਮ ਕੀ ਹੋਏਗਾ, ਉਹਨਾਂ ਦੀ ਸੈਟਲਮੈਂਟ ਕਿਵੇਂ ਹੋਏਗੀ? ਅਰਵਿੰਦ ਕੇਜਰੀਵਾਲ ਸੱਚਮੁੱਚ ਮੁੱਖ ਮੰਤਰੀ ਬਣਨਗੇ ਕਿ ਭਗਵੰਤ ਮਾਨ ਦੀ ਕੁਰਸੀ ਸਰਕਾ ਲਿੱਤੀ ਜਾਏਗੀ ਜਾਂ ਫਿਰ ਉਹ ਹੀ ਮੁੱਖ ਮੰਤਰੀ ਦੀ ਪੋਸਟ ਤੇ ਕਾਬਿਜ਼ ਰਹਿਣਗੇ, ਜਾਂ ਫਿਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦੇ ਬਰਾਬਰ ਦਾ ਕੋਈ ਇੱਕ ਪਦ, ਇੱਕ ਪੋਸਟ ਕ੍ਰੀਏਟ ਕਰਕੇ ਉੱਥੇ ਰਹਿੰਦੇ ਨੇ, ਸੱਤਾ ਦਾ ਸੁੱਖ ਲੈਂਦੇ ਨੇ। ਤੇ ਤੀਜੀ ਜਿਹੜੀ ਪੋਸਿਬਿਲਿਟੀ ਸਾਹਮਣੇ ਆ ਰਹੀ ਹੈ ਉਹ ਇਹ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜ ਦਿੱਤਾ ਜਾਏ, ਕਿਉਂਕਿ ਦਿੱਲੀ ਦੇ ਵਿੱਚ ਤਾਂ ਇਹ ਦਾਅਵਾ ਨਹੀਂ ਕਰ ਸਕਦੇ। ਦਿੱਲੀ ਦੇ ਵਿੱਚ ਉਹਨਾਂ ਦਾ ਹੁਣ ਮੈਜੋਰਟੀ ਨਹੀਂ ਹੈਗੀ ਉਹਨਾਂ ਦੇ ਕੋਲ। ਜੇ ਦਿੱਲੀ ਹੁੰਦੇ ਤਾਂ ਫਿਰ ਕਿਸੇ ਪਾਰਟੀ ਦੇ ਰਾਜ ਸਭਾ ਮੈਂਬਰ ਨੂੰ ਇਸਤੀਫਾ ਦੇਣ ਦੇ ਲਈ ਕਹਿ ਦਿੱਤਾ ਜਾਂਦਾ ਤੇ ਉਹਦੇ ਉਹਦੀ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਰਾਜ ਸਭਾ ਪਹੁੰਚ ਜਾਂਦੇ। ਤੇ ਹੁਣ ਦਿੱਲੀ ਤਾਂ ਪਹੁੰਚ ਨਹੀਂ ਸਕਦੇ, ਪੰਜਾਬ ਦੇ ਵਿੱਚ ਇੱਕ ਪੋਸਿਬਿਲਿਟੀ ਹੈਗੀ ਹੈ ਕਿ ਕਿਸੇ ਪਾਰਟੀ ਦੇ ਲੀਡਰ ਨੂੰ ਇਹ ਕਹਿ ਕੇ ਇਸਤੀਫਾ ਲੈ ਕੇ ਉਹਨਾਂ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜ ਦਿੱਤਾ ਜਾਵੇ, ਕਿਉਂਕਿ ਰਾਜ ਸਭਾ ਦੇ ਵਿੱਚ ਜੇ ਉਹ ਜਾਂਦੇ ਨੇ ਤਾਂ ਉਹਨਾਂ ਦੀ ਥੋੜ੍ਹੀ ਜਿਹੀ ਪੋਲੀਟੀਕਲ ਸਰਗਰਮੀ ਵੱਧ ਸਕਦੀ ਹੈ, ਉਹਨਾਂ ਦਾ ਪੋਲੀਟੀਕਲ ਕੱਦ ਹੋਰ ਜ਼ਿਆਦਾ ਵੱਧ ਸਕਦਾ ਹੈ, ਉਹਨਾਂ ਨੂੰ ਇੱਕ ਕਿਸਮ ਦਾ ਕਹਿ ਲਓ ਸਿਕਿਉਰਿਟੀ ਮਿਲ ਸਕਦੀ ਹੈ, ਕਿਉਂਕਿ ਹਾਲੀ ਵੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸ਼ਰਾਬ ਘੋਟਾਲਾ ਹੋਏ ਜਾਂ ਦੂਜੇ ਸਕੈਮਸ। ਤੇ ਜੇ ਕਿਸੇ ਏਜੰਸੀ ਨੂੰ ਅਰਵਿੰਦ ਕੇਜਰੀਵਾਲ ਹੋਰਾਂ ਦੇ ਖਿਲਾਫ ਕੋਈ ਐਕਸ਼ਨ ਲੈਣਾ ਹੋਏਗਾ ਤਾਂ ਉਹਦੀ ਮਨਜ਼ੂਰੀ ਲੈਣੀ ਲਾਜ਼ਮੀ ਹੋ ਜਾਏਗੀ, ਕਿਉਂਕਿ ਜੇ ਉਹ ਰਾਜ ਸਭਾ ਮੈਂਬਰ ਬਣਦੇ ਆ ਤਾਂ ਉਹਨਾਂ ਦੇ ਥੋੜ੍ਹੇ ਜਿਹੇ ਅਧਿਕਾਰ, ਹੱਕ ਹਕੂਕ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦੇ ਨੇ। ਤੇ ਇੱਕ ਰਸਤਾ ਇਹ ਵੀ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਸੈਟਲ ਕਰਨ ਦਾ ਜਾਂ ਅਰਵਿੰਦ ਕੇਜਰੀਵਾਲ ਨੂੰ ਥੋੜ੍ਹਾ ਜਿਹਾ ਖਬਰ ਦੇ ਵਿੱਚ ਰੱਖਣ ਦੇ ਲਈ ਜਾਂ ਫਿਰ ਉਹਨਾਂ ਨੂੰ ਸੈਂਟਰ ਸਟੇਜ ਦੇ ਵਿੱਚ ਰੱਖਣ ਦੇ ਲਈ ਇਹ ਇੱਕ ਤਰਕੀਬ ਅਪਣਾਈ ਜਾਏ, ਜੇ ਉਹ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦੇ। ਖੈਰ, ਮੁੱਖ ਮੰਤਰੀ ਬਦਲਣੇ ਦੀ ਫਿਲਹਾਲ ਪਾਰਟੀ ਨੇ ਕੋਈ ਮਨਸ਼ਾ ਜ਼ਾਹਰ ਨਹੀਂ ਕੀਤੀ ਹੈ, ਕਿਉਂਕਿ ਮੁੱਖ ਮੰਤਰੀ ਫਿਲਹਾਲ ਨਹੀਂ ਬਦਲਿਆ ਜਾ ਰਿਹਾ। ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਜੇ ਮੈਜੋਰਟੀ ਦੀ ਗੱਲ ਕਰੀਏ ਤਾਂ ਫਿਰ ਉਹਦਾ ਕੰਟਰੋਲ ਜਾਂ ਉਹਦਾ ਰਿਮੋਟ ਕੰਟਰੋਲ ਤੋਂ ਅਰਵਿੰਦ ਕੇਜਰੀਵਾਲ ਸਾਹਿਬ ਦੇ ਹੱਥ ਹੀ ਹੈ, ਕਿਉਂਕਿ ਵਹੀ ਚਲਾ ਸਕਦੇ, ਵਹੀ ਰਿਮੋਟ ਚਲਾਉਂਦੇ ਆ। ਇਹ ਐਸਾ ਇਹ ਜਿਹੜਾ ਕਹਿ ਲਓ ਤੁਸੀਂ ਇੱਕ ਪਰਸੈਪਸ਼ਨ ਪਾਰਟੀ ਨੂੰ ਲੈ ਕੇ, ਪਾਰਟੀ ਦੀ ਸਰਕਾਰ ਨੂੰ ਲੈ ਕੇ ਬਣਿਆ ਹੋਇਆ। ਕੋਈ ਫੈਸਲਾ ਲੈਣਾ ਹੁੰਦਾ ਤਾਂ ਫਿਰ ਦਿੱਲੀ ਦੀ ਦਖਲ ਜ਼ਰੂਰ ਹੁੰਦੀ ਹੈ। ਕਈ ਨੇਤਾ ਇਸ ਦਾ ਡਾਇਰੈਕਟਲੀ ਔਰ ਇਨਡਾਇਰੈਕਟਲੀ ਵਿਰੋਧ ਵੀ ਕਰ ਚੁੱਕੇ ਨੇ, ਲੇਕਿਨ ਫਿਰ ਵੀ ਪਾਵਰ ਜਿਹੜੀ ਹੈਗੀ ਉਹ ਸੈਂਟਰਲਾਈਜ਼ਡ ਹੈਗੀ। ਦੂਜੀ ਗੱਲ, ਦੂਜੀ ਬੜੀ ਚੁਣੌਤੀ ਜਿਹੜੀ ਆਮ ਆਦਮੀ ਪਾਰਟੀ ਦੇ ਸਾਹਮਣੇ ਹੈਗੀ, ਉਹ ਹੈ ਆਪਣੇ ਕੁਨਬੇ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਬਾਕੀ ਜਿਹੜੇ ਵਿਰੋਧੀ ਦਲ ਹੈ, ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਜਾਂ ਫਿਰ ਕੋਈ ਹੋਰ, ਹੁਣ ਪਾਰਟੀ ਦੀ ਸਰਕਾਰ ਨੂੰ ਤੋੜਨੇ ਦੀ ਕੋਸ਼ਿਸ਼ ਹੋਏਗੀ, ਹਾਰਸ ਟ੍ਰੇਡਿੰਗ ਵੀ ਹੋ ਸਕਦੀ ਹੈ। ਕਾਂਗਰਸ ਦੇ ਲੀਡਰ ਜਾਂ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰੋ ਤੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਦਾਅਵਾ ਕੀਤਾ ਕਿ ਬੱਤੀ ਪਾਰਟੀ ਦੇ ਐਮਐਲਏ ਉਹਨਾਂ ਦੇ ਨਾਲ ਨੇ। ਵੱਡਾ ਵੱਡਾ ਨੰਬਰ ਹੈ, it's a big number. ਜੇ ਬੱਤੀ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਦੇ ਸੰਪਰਕ ਦੇ ਵਿੱਚ, ਇਹਦਾ ਮਤਲਬ ਕੀ ਮੰਨਿਆ ਜਾਏ ਕਿ ਕਾਂਗਰਸ ਹੁਣ ਇਨ ਐਮਐਲਏ ਦਾ ਸਮਰਥਨ ਲੈ ਕੇ, ਸਾਥ ਲੈ ਕੇ ਸਰਕਾਰ ਗਿਰਾਉਣਾ ਚਾਹੁੰਦੇ ਨੇ, ਡਿਗਾਉਣਾ ਚਾਹੁੰਦੇ ਨੇ ਸਰਕਾਰ ਨੂੰ, ਜਾਂ ਫਿਰ ਸਰਕਾਰ ਬਣਾਉਣਾ ਚਾਹੁੰਦੇ ਨੇ? ਮਨਸ਼ਾ ਕੀ ਹੈ? ਤੇ ਇਹ ਦਾਅਵਾ ਸਿਰਫ ਬਾਜਵਾ ਸਾਹਿਬ ਦੇ ਵੱਲੋਂ ਹੀ ਕੀਤਾ ਗਿਆ ਹੈ, ਬਾਕੀ ਲੀਡਰਸ ਨੇ ਚੁੱਪੀ ਰੱਖੀ ਹੋਈ ਹੈ, ਉਹਨਾਂ ਦੀ ਵੱਲੋਂ ਕੋਈ ਇਸ ਤਰ੍ਹਾਂ ਦਾ ਸਟੇਟਮੈਂਟ ਨਹੀਂ ਆਇਆ। ਤੇ ਇਸ ਦਾਅਵੇ ਦੀ ਸੱਚਾਈ ਕੀ ਕੀ ਹੈ, ਇਹ ਦਾਅਵਾ ਸਹੀ ਹੈ, ਗਲਤ ਹੈ, ਇਹ ਤਾਂ ਖੈਰ ਵਕਤ ਦੱਸੇਗਾ। ਲੇਕਿਨ ਫਿਲਹਾਲ ਅਸੀਂ ਜੇ ਕਾਂਗਰਸ ਦੀ ਨਜ਼ਰ ਦੇਖੀਏ ਤਾਂ ਸੱਤਾ ਦੇ ਵਿੱਚ ਹੈਗੇ, ਪਾਵਰ ਦੇ ਵਿੱਚ ਹੈਗੀ ਹੈ, ਕਿਉਂਕਿ ਕਾਂਗਰਸ ਨੂੰ ਕਾਫੀ ਚਿਰ ਹੋ ਗਿਆ ਉਹ ਸੱਤਾ ਦੇ ਵਿੱਚ ਵਾਪਸ ਆਉਣਾ ਚਾਹੁੰਦੀ ਹੈ। ਹਾਲਾਂਕਿ ਪਿਛਲੀ ਵਾਰ ਜਿਹੜੀ ਚੋਣਾਂ ਹੋਈਆਂ ਸੀ, ਕਾਂਗਰਸ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ, despite the fact that it was a ruling party, ਕਿਉਂਕਿ ਪਾਰਟੀ ਦੇ ਵਿੱਚ ਬਿਖਰਾਅ ਸੀ, ਉਹਨਾਂ ਦਾ ਕੁਨਬਾ ਬਿਖਰਿਆ ਹੋਇਆ ਸੀ, ਸਾਰੇ ਲੀਡਰਸ ਅਲੱਗ-ਅਲੱਗ ਆਪਣਾ ਕੰਮ ਕਰੀ ਜਾ ਰਹੇ ਸੀ ਤੇ ਪਾਰਟੀ ਦੇ ਵਿੱਚ ਏਕਾ ਨਹੀਂ ਸੀ, ਤਾਂ ਫਿਰ ਲੋਕ ਕਨਫਿਊਜ਼ ਹੋ ਗਏ, ਵੋਟਰਸ। ਫਿਰ ਉਸ ਕਨਫਿਊਜ਼ਨ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਮੈਜੋਰਟੀ ਦੇ ਨਾਲ ਸਰਕਾਰ ਬਣਾਈ ਸੀ। ਖੈਰ, ਹਾਰਸ ਟ੍ਰੇਡਿੰਗ ਦੇ ਐਲੀਗੇਸ਼ਨਸ ਜਾਂ ਫਿਰ ਆਪਰੇਸ਼ਨ ਲੋਟਸ ਦੇ ਜਿਹੜੇ ਐਲੀਗੇਸ਼ਨ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਵੀ ਲੱਗੇ ਸੀ। ਆਮ ਆਦਮੀ ਪਾਰਟੀ ਦੇ ਕਈ ਲੀਡਰਸ ਨੇ ਇਹ ਐਲੀਗੇਸ਼ਨ ਲਾਏ ਸੀ, ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਪੈਸੇ ਦੇ ਕੇ ਸਰਕਾਰ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। Sheetal Angural, the then Jalandhar M L A, had claimed that he was offered ਵੀਹ ਟੂ ਪੱਚੀ ਕਰੋੜ। ਹਾਲਾਂਕਿ ਬਾਅਦ ਦੇ ਵਿੱਚ ਸ਼ੀਤਲ ਅੰਗੁਰਾਲ ਆਪ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਨੇ ਕਿਹਾ ਸੀ ਇਹ ਜਿਹੜੇ ਐਲੀਗੇਸ਼ਨ ਸੀ ਝੂਠੇ ਸੀ, ਤੇ ਉਹਨਾਂ ਨੂੰ ਪਾਰਟੀ ਹਾਈਕਮਾਨ ਨੇ ਇਹ ਕਿਹਾ ਸੀ ਕਿ ਤੂੰ ਇਹ ਵਾਲਾ ਡਰਾਮਾ ਕਰਾ। ਖੈਰ, ਸ਼ੀਤਲ ਅੰਗੁਰਾਲ ਇੱਕਮਾਤਰ ਐਮਐਲਏ ਨਹੀਂ ਸੀਗਾ, ਹੋਰ ਵੀ ਐਮਐਲਏ ਸੀਗੇ ਜਿਨ੍ਹਾਂ ਨੇ ਇਹ ਇਸ ਤਰ੍ਹਾਂ ਦੇ ਆਰੋਪ ਲਾਏ ਸੀ ਕਿ ਉਹਨਾਂ ਨੂੰ ਵੀਹ ਪੱਚੀ ਕਰੋੜ ਰੁਪਏ ਆਫਰ ਕੀਤਾ ਜਾ ਰਿਹਾ। ਭਾਰਤੀ ਜਨਤਾ ਪਾਰਟੀ ਨੇ ਵੀ ਚੈਲੰਜ ਕੀਤਾ ਸੀ ਕਿ ਜੇ ਤੁਹਾਡੇ ਕੋਲ ਕੋਈ ਸਬੂਤ ਹੈ, ਐਵੀਡੈਂਸ ਹੈਗਾ, ਤਾਂ ਪੇਸ਼ ਕਰੋ। ਮਾਮਲਾ ਵੀ ਦਰਜ ਹੋਇਆ ਸੀ, ਲੇਕਿਨ ਹੋਇਆ ਕੁਝ ਨਹੀਂ। ਨਾ ਆਮ ਆਦਮੀ ਪਾਰਟੀ ਨੇ ਸਰਕਾਰ, ਆਮ ਪਾਰਟੀ ਦੀ ਸਰਕਾਰ ਨੇ ਕੁਝ ਕੀਤਾ, ਨਾ ਏਜੰਸੀ ਜਿਹਨੇ ਕੇਸ ਕੇਸ ਰਜਿਸਟਰ ਕੀਤਾ ਸੀ ਉਹਨੇ ਕੁਝ ਕੀਤਾ। ਸਬੂਤ ਅਗਰ ਨਹੀਂ ਹੈਗੇ ਤਾਂ ਫਿਰ ਇਹ ਡਰਾਮਾ ਸੀ, ਜੇ ਸਬੂਤ ਹੁੰਦੇ ਤਾਂ ਫਿਰ ਐਕਸ਼ਨ ਹੋ ਜਾਂਦਾ। ਯਾਨੀ ਕਿ ਇਹ ਇੱਕ ਪੋਲੀਟੀਕਲ ਕਹਿ ਲਓ ਮੂਵ ਥਾ ਆਮ ਆਦਮੀ ਪਾਰਟੀ ਦਾ, ਇਹ ਕਿਹਾ ਜਾ ਸਕਦਾ, ਕਿਉਂਕਿ ਐਕਸ਼ਨ ਨਹੀਂ ਹੋਇਆ। ਖੈਰ, ਆਮ ਆਦਮੀ ਪਾਰਟੀ ਦਾ ਕੁਨਬਾ ਬਿਖਰਨੇ ਦੀ ਕਗਾਰ ਤੇ ਹੋ ਸਕਦਾ ਹੈ, ਕੋਸ਼ਿਸ਼ ਪਾਰਟੀ ਕਰ ਰਹੀ ਹੈ। ਹੁਣ ਜਿਹੜੀ ਉਹਦੀ ਇਮੇਜ ਨੂੰ ਢਾਹ ਲੱਗੀ ਹੈ ਦਿੱਲੀ ਦੇ ਵਿੱਚ, ਭਾਵੇਂ ਉਹ ਆਮ ਆਦਮੀ ਦੀ ਇਮੇਜ ਹੋਏ ਜਾਂ ਫਿਰ ਕੱਟੜ ਇਮਾਨਦਾਰੀ ਦੀ ਇਮੇਜ ਹੋਏ, ਉਸ ਨੂੰ ਪਾਰਟੀ ਥੋੜ੍ਹਾ ਜਿਹਾ ਬਰਕਰਾਰ ਕਰਨੇ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਦੇ ਵਿੱਚ ਕਈ ਅਫਸਰਾਂ ਦੇ ਖਿਲਾਫ ਮਾਮਲੇ ਦਰਜ ਕਰ ਦਿੱਤੇ ਨੇ, ਕਈ ਪੁਲਿਸ ਨਾਲ ਪੁਲਿਸ ਅਫਸਰਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਤੇ ਭ੍ਰਸ਼ਟਾਚਾਰੀ ਜਿਹੜੇ ਲੋਕ ਹੈ ਉਹਨਾਂ ਤੇ ਨਜ਼ਰ ਹੈ ਤੇ ਉਹਨਾਂ ਦੇ ਨਕੇਲ ਕੱਸਣੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪਾਰਟੀ ਦੇ ਕੋਲ ਹਾਲੇ ਵੀ ਦੋ ਸਾਲ ਦਾ ਸਮਾਂ ਹੈਗਾ। ਦੋ ਸਾਲ ਦੇ ਵਿੱਚ ਕਾਫੀ ਕੁਝ ਹੋ ਸਕਦਾ ਹੈ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਕੁਝ ਲੀਡਰਸ ਦਾ ਇਸ ਤਰ੍ਹਾਂ ਦਾ ਬੜਾ ਇੰਟਰਸਟਿੰਗ ਬਿਆਨ ਆਇਆ, ਉਹ ਇਹ ਕਿ ਆਮ ਆਦਮੀ ਪਾਰਟੀ ਆਪਣਾ ਕਾਰਜਕਾਲ ਪੂਰਾ ਕਰੇਗੀ ਦੋ ਸਾਲ ਦਾ। ਇਹਦਾ ਮਤਲਬ ਹੈ ਕਿ ਭਾਰਤੀ ਜਨਤਾ ਪਾਰਟੀ ਹੱਥ ਨਹੀਂ ਪਾਉਣਾ ਚਾਹੁੰਦੀ, ਉਹਦੀ ਪੋਜੀਸ਼ਨ ਉਸ ਤਰ੍ਹਾਂ ਦੀ ਨਹੀਂ ਹੈਗੀ। ਇਤਨੇ ਸਟਰੋਂਗ ਆਮ ਆਦਮੀ ਪਾਰਟੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਥੋੜ੍ਹਾ ਜਿਹਾ ਹੱਥ ਪਾਉਣ ਤੇ ਡਰੇਗੀ, ਕਿਉਂਕਿ ਪੰਜਾਬ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਿਲ ਕੇ ਤਾਂ ਫਿਰ ਜਿਤਾ ਸਕਦੀ ਸੀ, ਲੇਕਿਨ ਦੋਨੋਂ ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਦੋਨੋਂ ਜਿਹੜੇ ਦਲ ਨੇ, ਉਹ ਹਾਸ਼ੀਏ ਤੇ ਚਲੇ ਗਏ ਨੇ। ਉਹਨਾਂ ਦਾ ਵੋਟ ਸ਼ੇਅਰ ਵੀ ਬਹੁਤ ਘਟ ਗਿਆ ਹੈ। ਹਾਲਾਂਕਿ ਭਾਜਪਾ ਦਾ ਬੜ੍ਹਿਆ, ਲੇਕਿਨ ਉਹ ਇਤਨਾ ਜ਼ਿਆਦਾ ਨਹੀਂ ਹੈਗਾ ਕਿ ਉਹ ਸਰਕਾਰ ਬਣਾਉਣ ਦਾ ਦਾਅਵਾ ਕਰੇ। ਤਾਂ ਫਿਰ ਭਾਰਤੀ ਜਨਤਾ ਪਾਰਟੀ ਤਾਂ ਫਿਲਹਾਲ ਇਹ ਕੋਸ਼ਿਸ਼ ਨਹੀਂ ਕਰੇਗੀ। ਕਾਂਗਰਸ ਕਾਂਗਰਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਿੰਨੀ ਕਾਮਯਾਬ ਹੋਏਗੀ ਔਰ ਜਿਹੜਾ ਬੱਤੀ ਚੌਂਤੀ ਐਮਐਲਏਜ਼ ਦਾ ਸੰਪਰਕ ਦੀ ਗੱਲ ਕੀਤੀ ਜਾ ਰਹੀ ਹੈ, ਦਾਅਵਾ ਕੀਤਾ ਜਾ ਰਿਹਾ, ਉਹ ਕਿਤਨਾ ਸੱਚ ਹੈ ਜਾਂ ਨਹੀਂ। ਫਿਰ ਅਰਵਿੰਦ ਕੇਜਰੀਵਾਲ ਰਾਜ ਸਭਾ ਪਹੁੰਚਣਗੇ ਜਾਂ ਫਿਰ ਪੰਜਾਬ ਦੇ ਵਿੱਚ ਰਹਿਣਗੇ, ਜਾਂ ਫਿਰ ਇਹਨਾਂ ਪਾਰਟੀਆਂ ਦੀ ਅਗਲੀ ਰਣਨੀਤੀ ਕੀ ਹੋਏਗੀ? ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ ਜਾਂ ਫਿਰ ਉਹਨਾਂ ਨੂੰ ਬਦਲ ਦਿੱਤਾ ਜਾਏਗਾ? ਇਹ ਸਾਰੀ ਡਿਵੈਲਪਮੈਂਟ 'ਤੇ ਸਾਡੀ ਨਜ਼ਰ ਰਹੇਗੀ। ਇਹ ਸਨ ਅੱਜ ਦਾ ਵੀਡੀਓ। ਅਸੀਂ ਡਿਸਕਸ ਕੀਤਾ ਕਿ ਕਿਵੇਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਜਿਹੜੇ ਨਤੀਜੇ ਆਏ, ਉਹਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਿਹੜੀ ਚੈਲੰਜਸ ਹੈ, ਜਿਹੜੀ ਮੁਸ਼ਕਲਾਂ ਉਹ ਵੱਧ ਰਹੀਆਂ ਨੇ। ਕੇਜਰੀਵਾਲ ਦੀ ਮੁਸ਼ਕਿਲ ਵੀ ਵਧੀ ਹੈ ਤੇ ਹੁਣ ਕਾਂਗਰਸ ਨੂੰ ਥੋੜ੍ਹੀ ਜਿਹੀ ਉਮੀਦ ਲੱਗੀ ਹੈ ਕਿ ਉਹ ਜੋੜ ਤੋੜ ਕਰਕੇ ਕੁਝ ਕਰ ਸਕਦੀ ਹੈ। ਕਰ ਪਾਏਗੀ ਜਾਂ ਨਹੀਂ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤੇ ਭਾਰਤੀ ਜਨਤਾ ਪਾਰਟੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਹਾਲਾਂਕਿ ਹਾਲੇ ਤੱਕ ਚੁੱਪਚਾਪ ਬੈਠੇ ਨੇ, ਉਹਨਾਂ ਦਾ ਵੀ ਕੀ ਅਗਲਾ ਕਦਮ ਹੋਏਗਾ, ਫਿਲਹਾਲ ਉਹਦੀ ਰੂਪਰੇਖਾ ਦੋ ਸਾਲ ਦੇ ਵਿੱਚ ਤਿਆਰ ਹੋਏਗੀ। ਫਿਲਹਾਲ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਜਿਹੜਾ ਵਾਰ ਆਫ ਵਰਡ ਛਿੜਿਆ ਹੋਇਆ ਹੈ। ਅੱਜ ਹੀ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਇਹ ਦਾਅਵਾ ਕੀਤਾ ਹੈ ਕਿ ਬਾਜਵਾ ਜਿਹੜੀ ਦਾਅਵਾ ਕਰ ਰਹੇ ਨੇ, ਉਹਨਾਂ ਦਾ ਆਪਣਾ ਡੈਸਟੀਨੇਸ਼ਨ ਭਾਰਤੀ ਜਨਤਾ ਪਾਰਟੀ ਹੈ, ਤਾਂ ਬੀਜੇਪੀ 'ਚ ਉਹ ਜਾਣਾ ਚਾਹੁੰਦੇ ਨੇ, ਤੇ ਤਾਂ ਹੀ ਇਸ ਤਰ੍ਹਾਂ ਦੀ ਐਲੀਗੇਸ਼ਨ ਜਾਂ ਫਿਰ ਇਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ। ਸੱਚਾਈ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਦੋ ਸਾਲ ਦਾ ਜਿਹੜਾ ਬਾਕੀ ਸਮਾਂ ਹੈ, ਉਦੋਂ ਕਾਰਜਕਾਲ ਉਹਨਾਂ ਦਾ ਪੂਰਾ ਕਰੇਗੀ। ਇਹ ਸਨ ਅੱਜ ਦਾ ਵੀਡੀਓ। ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ, ਕਮੈਂਟ ਵੀ ਕਰੋ, ਸ਼ੇਅਰ ਕਰੋ ਵੀਡੀਓ ਨੂੰ। ਜੇ ਚੰਗਾ ਲੱਗੇ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।